ਗੱਲ 1873 ਦੀ ਹੈ। ਅੰਮ੍ਰਿਤਸਰ ਸਾਹਿਬ ਦੀ ਮੁਬਾਰਕ ਧਰਤੀ, ਉਸ ਮੁਬਾਰਕ ਧਰਤੀ ਤੇ ਚਾਰ ਸਿੱਖ ਵਿਦਿਆਰਥੀਆਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਸਿੱਖੀ ਛੱਡ ਰਹੇ ਹਾਂ। ਇਹ ਬੜੀ ਵੱਡੀ ਗੱਲ ਸੀ। ਸਾਡਾ ਰਾਜ 1849 ਦੇ ਵਿੱਚ ਚਲਾ ਗਿਆ। ਅਜੇ ਸਿਰਫ 24 ਸਾਲ ਲੰਘੇ ਸਨ ਤੇ ਸਾਡੀ ਧਾਰਮਿਕ ਰਾਜਧਾਨੀ ਦੇ ਵਿੱਚੋਂ ਇਹ ਆਵਾਜ਼ ਆ ਗਈ। ਅਸੀਂ ਚਾਰ ਜਣਿਆਂ ਨੇ ਕਿਹਾ ਕਿ ਧਰਮ ਨੂੰ ਛੱਡ ਰਹੇ ਹਾਂ। ਪੰਥ ਉੱਠ ਪਿਆ, ਪੰਥ ਜਾਗ ਪਿਆ। ਸਰਦਾਰ ਠਾਕੁਰ ਸਿੰਘ ਜੀ ਸੰਧਾਵਾਲੀਆ ਸਰਦਾਰ, ਉਹਨਾਂ ਨੇ ਸਿੰਘ ਸਭਾ ਲਹਿਰ ਸ਼ੁਰੂ ਕੀਤੀ, ਜਿਹਨੂੰ ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਭਾਈ ਜਵਾਹਰ ਸਿੰਘ, ਬਾਅਦ ਵਿੱਚ ਭਾਈ ਵੀਰ ਸਿੰਘ, ਭਾਈ ਕਾਹਨ ਸਿੰਘ ਨਾਭਾ, ਇਹਨਾਂ ਨੇ ਇੰਨੀ ਮਿਹਨਤ ਦੇ ਨਾਲ ਚਲਾਇਆ ਕਿ ਉਹਦੇ ਵਿੱਚੋਂ ਚੀਫ ਖਾਲਸਾ ਦੀਵਾਨ ਨਿਕਲਿਆ, ਉਹਦੇ ਵਿੱਚੋਂ ਗੁਰਦੁਆਰਾ ਸੁਧਾਰ ਲਹਿਰ ਨਿਕਲੀ, ਵਿਛੋਆ ਸਾਹਿਬ ਬੈਠੇ ਨੇ, ਉਹਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨਿਕਲੇ। ਚਾਰ ਜਣਿਆਂ ਨੇ ਐਲਾਨ ਕੀਤਾ ਨਾ, ਤੇ ਪੰਥ ਜਾਗਿਆ। ਤੇ ਅੱਜ ਪੰਜਾਬ ਦੇ ਵਿੱਚ ਅੱਖਾਂ ਬੰਦ ਕੀਤਿਆਂ ਗੱਲ ਨਹੀਂ ਬਣਨੀ ਹੈ, ਪੋਚੇ ਮਾਰਿਆਂ ਵੀ ਗੱਲ ਨਹੀਂ ਬਣਨੀ ਹੈ। ਜਿਹੜੀ ਸੱਚਾਈ ਹੈ ਉਹਨੂੰ ਸਵੀਕਾਰ ਕਰਨਾ ਮਰਦਾਂ ਦਾ ਕੰਮ ਹੁੰਦਾ ਹੈ। ਇਹ ਸੱਚਾਈ ਹੈ ਕਿ ਅੱਜ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕੁਝ ਐਸੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ, ਜਿਹੜੇ ਸਿੱਖਾਂ ਨੂੰ ਅਜੇ ਬਹੁਤੀ ਸਿੱਖੀ ਦੀ ਸਮਝ ਨਹੀਂ, ਉਹਨਾਂ ਨੂੰ ਆਪਣੇ ਵਾਲੇ ਪਾਸੇ ਲਿਆਂਦਾ ਜਾਵੇ। ਭਾਵੇਂ ਕਿ ਇਹ ਵੀ ਇੱਕ ਸੱਚਾਈ ਏ ਕਿ ਸਿੱਖ ਬੰਦ-ਬੰਦ ਕਟਵਾਇਆ ਜਾ ਸਕਦਾ ਹੈ, ਪੁੱਠੀ ਖੱਲ ਵੀ ਲੁਹਾ ਸਕਦਾ ਹੈ। ਭਾਈ ਰੰਗਰੇਟਿਆਂ ਦੇ ਵਿੱਚੋਂ ਹੀ ਹੈ ਨਾ ਜੈ ਸਿੰਘ ਖੱਲ ਕੱਟ, ਪੁੱਠੀ ਖੱਲ ਲੁਹਾ ਲਈ ਸੀ ਯੋਧੇ ਨੇ, ਪਰ ਧਰਮ ਨਹੀਂ ਸੀ ਛੱਡਿਆ। ਤੋ ਸਿੱਖ ਨਹੀਂ ਛੱਡਦਾ ਧਰਮ, ਪਰ ਜਿਨ੍ਹਾਂ ਨੂੰ ਅਜੇ ਸਮਝ ਨਹੀਂ, ਪਰ ਉਹ ਵੀ ਸਾਡੇ ਨੇ।
ਜੇ ਉਹ ਕਿਤੇ ਨਾ ਕਿਤੇ ਧਰਮ ਛੱਡ ਰਹੇ ਨੇ ਤਾਂ ਹੀ ਤੇ ਫਿਰ ਗੁਰੂ ਨੇ ਸਾਨੂੰ ਆਵਾਜ਼ ਮਾਰੀ ਹੈ। ਦੇਖੋ, ਅਕਤੂਬਰ ਮਹੀਨੇ ਦੇ ਵਿੱਚ ਅਸੀਂ ਪਾਕਿਸਤਾਨ ਸੀ, ਨਨਕਾਣਾ ਸਾਹਿਬ, ਤੇ ਅਸੀਂ ਕੁਝ ਸਿੰਘਾਂ ਨੇ ਗੁਰੂ ਨਾਨਕ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਿ ਆਖਰ ਸਾਡੇ ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ? ਪਤਿਤ ਪੁਣਾ ਵੀ ਸਿਖਰ ਤੇ ਹੈ, ਨਸ਼ਿਆਂ ਦੇ ਦਰਿਆ ਵੀ ਭਾਵੇਂ ਸਾਰੇ ਪਾਸੇ ਵਗਦੇ ਨੇ, ਪਰ ਸਾਨੂੰ ਗੁਰੂ ਨੇ ਰੋਕਿਆ ਵੀ ਨਸ਼ਾ ਨਹੀਂ ਕਰਨਾ, ਤੇ ਪੰਜਾਬ ਵਿੱਚ ਤੇ ਵਗਣੇ ਨਹੀਂ ਚਾਹੀਦੇ, ਉਹ ਵੀ ਚੱਲ ਰਹੇ ਨੇ। ਸਾਡੇ ਵਿੱਚ ਆਪਸੀ ਖਾਨਾ ਜੰਗੀ ਵੀ ਹੈ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਥਾਂ ਪੁਰ ਥਾਂ ਤੇ ਬੇਅਦਬੀ ਵੀ ਹੋ ਰਹੀ ਹੈ। ਤੇ ਹੇ ਗੁਰੂ ਨਾਨਕ ਪਾਤਸ਼ਾਹ, ਜਦੋਂ ਤੇਰੇ ਘਰ ਦੇ ਵਿੱਚ ਆਣ ਕੇ ਸਿੱਖੀ ਨੂੰ ਵੇਖਦੇ ਆ, ਉੱਥੇ ਸਿੱਖੀ ਚੜ੍ਹਦੀ ਕਲਾ ਦੇ ਵਿੱਚ ਹੈ ਨਨਕਾਣਾ ਸਾਹਿਬ, ਕੋਈ ਸਿੱਖ ਉੱਥੇ ਪਤਿਤ ਨਹੀਂ, ਸਾਰੇ ਸਿੱਖ ਪਾਠ ਕਰਦੇ ਨੇ। ਹੇ ਗੁਰੂ ਨਾਨਕ ਪਾਤਸ਼ਾਹ, ਇਹ ਪੰਥ ਦੀ ਬੌੜੀ ਕਰ ਤੇ ਇਹ ਸਾਰੇ ਕੁਛ ਨੂੰ ਠੱਲ ਪਾ। ਇਹ ਅਸੀਂ ਨਨਕਾਣਾ ਸਾਹਿਬ ਅਰਦਾਸ ਕੀਤੀ ਸੀ ਤੇ ਮੈਂ ਸਮਝਦਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਡੀ ਅਰਦਾਸ ਸੁਣੀ। ਸਾਡੇ ਵਰਗੇ ਬੰਦੇ ਜਿਹੜੇ ਕਿਸੇ ਵੀ ਸਿਸਟਮ ਦਾ ਕੋਈ ਪਾਰਟ ਨਹੀਂ ਹੈਗੇ, ਜਿਹੜੇ ਇੱਕ ਭਾਵਕ ਸਿੱਖ ਨੇ, ਜਿਹੜੇ ਇੱਕ ਗਰੀਬ ਸਿੱਖ ਨੂੰ ਵੇਖ ਕੇ ਰੋ ਪੈਂਦੇ ਨੇ, ਜੇ ਇਹੋ ਜਿਹੇ ਸਿੱਖਾਂ ਨੂੰ ਆਵਾਜ਼ ਗੁਰੂ ਨੇ ਮਾਰੀ ਹੈ, ਇਹ ਗੁਰੂ ਦੀ ਕਲਾ ਹੈ। ਤੇ ਆਪਾਂ ਜੋ ਵਾਅਦਾ ਕੀਤਾ ਸੀ ਉਹਦੇ ਤਹਿਤ ਅੱਜ ਆਰੰਭਤਾ ਕੀਤੀ ਹੈ। ਆਪਾਂ ਜਦੋਂ ਅਰਦਾਸ ਕਰਦੇ ਹਾਂ ਨਾ, ਅਰਦਾਸ ਦੇ ਵਿੱਚ ਅਰਦਾਸ ਕਰਨ ਤੋਂ ਬਾਅਦ ਪੰਥ ਇੱਕ ਦੋਹਰਾ ਪੜ੍ਹਦਾ। ਇਹ ਦੋਹਰੇ ਦੇ ਮਾਇਨੇ ਬੜੇ ਵੱਡੇ ਨੇ, ਜਿੱਥੇ ਅਸੀਂ ਇਹ ਆਖਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਣਾ, ਉਹਦੇ ਨਾਲ ਇੱਕ ਗੱਲ ਹੋਰ ਦੁਹਰਾਈ ਜਾਂਦੀ ਹੈ ਕਿ ਸਿੱਖ ਹੰਨੇ ਹੰਨੇ ਪਾਤਸ਼ਾਹੀ ਕਰਨਗੇ, ਰਾਜ ਕਰੇਗਾ ਖਾਲਸਾ। ਪਰ ਨਾਲ ਹੀ ਗੱਲ ਆ ਜਾਂਦੀ ਆ, ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ, ਖੁਆਰ ਹੋਏ ਸਭ ਮਿਲਣਗੇ ਬਚੇ ਸ਼ਰਨ ਜੋ ਹੋਏ। ਖੁਆਰ ਹੋਏ ਆ ਤੇ ਜੇ ਗੁਰੂ ਦੀ ਸ਼ਰਨ ਵਿੱਚ ਆਵਾਂਗੇ ਤੇ ਬਚ ਜਾਵਾਂਗੇ। ਇਹ ਲਹਿਰ ਪਿੰਡ ਪਿੰਡ ਪਹੁੰਚੇਗੀ, ਨਗਰ ਨਗਰ ਪਹੁੰਚੇਗੀ ਤੇ ਉੱਥੇ ਪਹੁੰਚ ਕੇ ਅਸੀਂ ਆਪਣਿਆਂ ਦੇ ਦਰਦ ਨੂੰ ਸੁਣਾਂਗੇ। ਦਰਦ ਵੱਡੇ ਨੇ, ਦਰਦ ਬਿਆਨ ਤੋਂ ਪਰੇ ਨੇ। ਉਹ ਮਾਵਾਂ ਦੇ ਪੁੱਤ ਜਿਹੜੇ ਇੱਕ ਸਾਜ਼ਿਸ਼ ਦਾ ਸ਼ਿਕਾਰ ਹੋਏ ਜਦੋਂ ਇੱਥੇ ਨਸ਼ੇ ਆਏ, ਜਿਹੜੇ 9-9 ਫੁੱਟ ਦੇ ਨੇਜਿਆਂ ਦੇ ਨਾਲ ਨਾ ਮਰੇ। ਆ 1.5-2 ਇੰਚ ਦੀ ਸੂਈ ਜਿਹੜੀ ਹੈ ਉਹ ਸਾਡੇ ਉਹਨਾਂ ਜਵਾਨਾਂ ਨੂੰ ਮਾਰ ਰਹੀ ਹੈ। ਇਹ ਮਾਵਾਂ ਦਾ ਦਰਦ ਹੈ, ਭੈਣਾਂ ਦਾ ਦਰਦ ਹੈ, ਇਹ ਵੀ ਸੁਣਾਂਗੇ, ਇਹ ਵੀ ਉਹਨਾਂ ਵਿੱਚ ਬੈਠਾਂਗੇ ਆਪਾਂ। ਫੇਰ ਗੁਰੂ ਨਾਨਕ ਦੇ ਘਰ ਦਾ ਸੰਕਲਪ ਬਿਨਾਂ ਕਿਸੇ ਵਿਤਕਰੇ ਤੋਂ ਹੈ, ਬਿਨਾਂ ਕਿਸੇ ਭੇਦਭਾਵ ਤੋਂ ਹੈ। ਦਰਬਾਰ ਸਾਹਿਬ ਦੇ 4 ਦਰਵਾਜ਼ੇ ਨੇ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਸਾਡੇ ਗੁਰੂ ਦਾ ਫਲਸਫਾ ਸਾਰਿਆਂ ਦਾ ਵਾ, ਇਹਨੂੰ ਬੰਦ ਨਹੀਂ ਕੀਤਾ ਜਾ ਸਕਦਾ, ਸਾਰਿਆਂ ਤੱਕ ਇਹ ਜਾਣਾ ਚਾਹੀਦਾ, ਸਾਰਿਆਂ ਤੱਕ। ਗੁਰੂ ਦਾ ਜਿਹੜਾ ਫਲਸਫਾ ਹੈ ਉਹਦੇ ਵਿੱਚ ਕੋਈ ਭੇਦ ਭਾਵ ਨਹੀਂ ਹੈ। ਜਦੋਂ ਨਾ ਸਮੁੱਚੇ ਹਿੰਦੁਸਤਾਨ ਦੇ ਵਿੱਚ ਕਿਸੇ ਨੂੰ ਸ਼ੂਦਰ ਕਹਿ ਕੇ, ਕਿਸੇ ਨੂੰ ਨੀਵਾਂ ਕਹਿ ਕੇ ਭੰਡਿਆ ਜਾ ਰਿਹਾ ਸੀ ਗੁਰੂ ਕਾਲ ਵੇਲੇ ਵੀ, ਉਸ ਵੇਲੇ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਉੱਠੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚੋਂ ਆਵਾਜ਼ ਆਈ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੈ। ਗੁਰੂ ਨਾਨਕ ਦੇ ਘਰ ਵਿੱਚੋਂ ਆਵਾਜ਼ ਆਈ, ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ, ਇਸ ਗਰਬ ਤੇ ਚਲੇ ਬਹੁਤ ਵਿਕਾਰਾ। ਇਹ ਗੁਰੂ ਨਾਨਕ ਦਾ ਘਰ ਸੀ ਜਿੱਥੇ ਇੱਕ ਨਾ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ, ਭਗਤ ਬਾਣੀ ਦੇ ਵਿੱਚ ਹੀ ਆ ਜਾਂਦਾ ਦੱਸਣ ਦੇ ਲਈ ਵੀ ਗੁਰੂ ਮਾਣ ਕਿੱਦਾਂ ਦਿੰਦਾ। ਬੇਨਤੀ ਮੈਂ ਕਰ ਰਿਹਾ, ਸਮੁੱਚੇ ਹਿੰਦੁਸਤਾਨ ਦੇ ਵਿੱਚ ਜਾਤੀ ਵਿਤਕਰਾ ਹੋ ਸਕਦਾ ਹੈ, ਪਰ ਗੁਰੂਆਂ ਦੀ ਧਰਤੀ ਤੇ ਨਹੀਂ ਹੋ ਸਕਦਾ। ਇਹ ਠੀਕ ਹੈ ਕਿਤੇ ਕਿਤੇ ਊਣਤਾਈਆਂ ਕੁਛ ਬੰਦੇ ਨਿੱਜੀ ਤੌਰ ਦੇ ਉੱਤੇ ਕੋਈ ਗੱਲਬਾਤ ਕਰ ਸਕਦੇ ਨੇ, ਪਰ ਸਾਡੀਆਂ ਸੰਸਥਾਵਾਂ ਲੈ ਲਓ, SGPC ਦੇ ਪ੍ਰਧਾਨ ਬਡੂੰਗਰ ਸਾਹਿਬ, ਉਹਨਾਂ ਨੂੰ ਦੇਖ ਲਓ, ਕਿਰਪਾਲ ਸਿੰਘ ਜੀ, ਪਿਛਲੇ ਸਾਡੇ ਜਥੇਦਾਰ ਹੈ ਨੇ ਗਿਆਨੀ ਹਰਪ੍ਰੀਤ ਸਿੰਘ। ਜਾਤ ਨਹੀਂ ਪੁੱਛੀ ਜਾਂਦੀ ਇੱਥੇ, ਇਹ ਗੁਰੂ ਦਾ ਸਿਧਾਂਤ ਹੈ।
ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ, ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਅਖੀਰ ਤੇ ਕਿਹਾ, ਇਹ ਬਿਧ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਇਕੱਠੇ ਹੀ ਬਾਲਤੇ ਨਾ, ਇਕੱਠੇ ਹੀ ਆ। ਇਸ ਕਰਕੇ ਜਦੋਂ ਸਮੁੱਚੇ ਦੇਸ਼ ਵਿੱਚ ਜਾਤੀ ਵਿਤਕਰਾ ਸੀ ਹੈ, ਪਰ ਪੰਜਾਬ ਵਿੱਚ ਨਹੀਂ ਸੀ, ਪੰਜਾਬ ਵਿੱਚ ਨਹੀਂ ਹੈ।